ਹਾਂਜੀ ਦੋਸਤੋ, ਸਵਾਗਤ ਹੈ ਇੱਕ ਵਾਰ ਫਿਰ ਤੋਂ ਤੁਹਾਡਾ ਆਪਣੇ YouTube channel ਤੇ ਜੀ। ਲਓ ਜੀ ਦੋਸਤੋ, ਆਪਾਂ ਨੇ ਜੀ ਨਵਾਂ ਪੀਟਰ ਰੇਹੜਾ ਜਿਹੜਾ ਉਹ ਤਿਆਰ ਕਰ ਲਿਆ ਗਾ। ਆਪਾਂ ਇਹਨੂੰ ਥੋੜ੍ਹੇ ਜਿਹੇ ਟਾਈਮ 'ਚ ਰਵਾਨਾ ਕਰਨ ਲੱਗੇ ਆਂਗੇ। ਆਜੋ, ਸਭ ਤੋਂ ਪਹਿਲਾਂ ਤੁਹਾਨੂੰ ਇਹਦੀ ਜਿਹੜੀ ਸਾਰੀ ਲੁੱਕ ਆ ਉਹ ਦਿਖਾ ਦਿੰਦੇ ਆ। ਪਹਿਲੇ ਨੰਬਰ ਤੇ ਜੀ ਆਪਾਂ ਨੇ ਜੀ ਇਹਦੇ ਵਿੱਚ ਚੈਸੀ ਵਰਤੀ ਹੈ ਜਿਹੜੀ ਉਹ ਜਿਪਸੀ ਦੀ ਵਰਤੀ ਆ, ਮਿਲਟਰੀ ਜਿਪਸੀ ਦੀ, ਪੈਟਰੋਲ ਜਿਪਸੀ ਦੀ, ਤੇ ਗੇਅਰ ਵੀ ਇਹਦੇ 'ਚ ਜਿਪਸੀ ਦਾ ਹੈਗਾ, ਹਿੱਸਾ ਹੋ ਗਿਆ। ਸਾਰਾ ਸਿਸਟਮ ਆ ਇਹਦਾ ਜਿਹੜਾ ਹੇਠਲਾ ਉਹ ਸਾਰਾ ਜਿਪਸੀ ਦਾ ਹੈਗਾ। ਤੇ ਇੰਜਣ ਦੀ ਜੇ ਗੱਲ ਕਰੀਏ, ਇਹਦੇ ਵਿੱਚ ਇੰਜਣ ਜਿਹੜਾ ਆਪਣਾ 14 HP ਦਾ ਪਾਵਰ ਮਾਸਟਰ ਦਾ ਹੈਗਾ। ਇਹ ਤੁਸੀਂ ਇੱਥੋਂ ਦੇਖ ਸਕਦੇ ਹੋ, ਪਾਵਰ ਮਾਸਟਰ ਦਾ ਲੋਗੋ ਲੱਗਿਆ ਹੋਇਆ। ਆਪਣਾ ਕੰਪਨੀ ਬ੍ਰਾਂਡ ਆ ਜਿਹੜਾ ਉਹ ਇੰਜਣ ਹੈਗਾ। ਇੱਧਰ ਦੀ ਵੀ ਤੁਸੀਂ ਦੇਖ ਸਕਦੇ ਹੋ, ਆਪਣਾ ਕਿਟ ਵਾਲਾ ਇੰਜਣ ਨਹੀਂ ਹੈਗਾ। ਤੇ ਰੰਗ ਇਹਦੇ ਤੇ ਆਪਾਂ ਨੇ ਜਿਹੜਾ ਉਹ ਜੌਂਡੀਅਰ ਟਰੈਕਟਰ ਵਾਲੀ ਕੀਤਾ ਹੋਇਆ ਹੈਗਾ, ਇਹ ਵੀ ਤੁਸੀਂ ਦੇਖ ਸਕਦੇ ਹੋ। ਅੱਗੇ ਤੋਂ ਜਿਹੜੀਆਂ ਲਾਈਟਾਂ, ਹਾਰਨ, ਇੰਡੀਕੇਟਰ, ਪਿਛਲੇ ਇੰਡੀਕੇਟਰ, ਹੈੱਡਲਾਈਟਾਂ, ਸਾਰਾ ਕੰਮ ਇਹਦਾ ਜਿਹੜਾ ਉਹ ਕੰਪਲੀਟ ਹੈਗਾ। ਤੇ ਬਾਈਆਂ ਨੂੰ ਸਪੈਸ਼ਲ ਜਿਹੜਾ ਇਹਦੇ ਉੱਤੇ ਸਾਊਂਡ ਸਿਸਟਮ ਉਹ ਅਲੱਗ ਤੋਂ ਲਗਾ ਕੇ ਦਿੱਤਾ ਗਾ। ਵਧੀਆ ਸੀਸੇ ਲੱਗੇ ਹੋਏ ਨੇ, ਹੈਂਗਰ ਲੱਗੇ ਹੋਏ ਨੇ, ਇਹ ਵੀ ਤੁਸੀਂ ਦੇਖ ਸਕਦੇ ਹੋ। ਬਾਈਆਂ ਨੇ ਸੀਟਾਂ ਦੀ ਜਗ੍ਹਾ ਤੇ ਟੂਲ ਨੂੰ ਪ੍ਰੈਫਰ ਕੀਤਾ, ਤਾਂ ਕਰਕੇ ਆਪਾਂ ਨੇ ਬਾਈਆਂ ਨੂੰ ਸੀਟਾਂ ਦੀ ਜਗ੍ਹਾ ਤੇ ਜਿਹੜਾ ਉਹ ਟੂਲ ਲਗਾ ਕੇ ਦਿੱਤਾ ਗਾ। ਇਹ ਟੂਲ ਵਿੱਚ ਆਪਾਂ ਕੋਈ ਵੀ ਚਾਬੀ, ਪਾਨਾ, ਪੇਚਕਸ, ਪਲਾਸ, ਜੈਕ, ਕੋਈ ਵੀ ਸਮਾਨ ਜਿਹੜਾ ਲੋੜ ਅਨੁਸਾਰ ਰੱਖਣਾ ਗਾ, ਉਹ ਆਪਾਂ ਇਹਦੇ ਵਿੱਚ ਰੱਖ ਸਕਦੇ ਆਂਗੇ। ਤੇ ਨੀਚੇ ਆਪਣੀ ਬੈਟਰੀ ਬਾਕਸ ਆ ਗਿਆ ਜੀ, ਉਵੇਂ ਦਾ ਉਵੇਂ ਬੈਟਰੀ ਬਾਕਸ ਆਪਣਾ ਜਿਹੜਾ ਉਹ ਕੰਪਲੀਟ ਕੀਤਾ ਹੋਇਆ। ਤੇ ਆਪਣਾ ਕੰਟੈਕਟ ਨੰਬਰ ਆ ਗਿਆ ਜੀ ਮਿਸਤਰੀ ਸ਼ੇਰ ਸਿੰਘ ਸ਼ੇਰੋਂ ਵਾਲਾ, 9464629512। ਤੇ ਅੱਗੇ ਤੋਂ ਜੀ ਪੰਜਾਬ ਦਾ ਲੋਗੋ ਆ ਗਿਆ। ਤੇ ਇਹ ਤੁਸੀਂ ਸਾਰੀ ਇਹਦੀ ਜਿਹੜੀ ਇੱਕ ਸਾਈਡ ਤੋਂ ਦਿੱਖ ਆ ਜਿਹੜੀ ਉਹ ਤੁਸੀਂ ਦੇਖ ਸਕਦੇ ਹੋਗੇ। ਤੇ ਆਜੋ ਜੀ, ਤੁਹਾਨੂੰ ਇਹਦਾ ਪਿੱਛੋਂ ਡਾਲਾ ਦਿਖਾ ਦਈਏ। ਲਓ ਜੀ, ਪਿੱਛੇ ਆਪਣੇ ਡਾਲੇ ਦੇ ਉੱਤੇ ਜਿਹੜਾ ਫੁੱਲ ਕੰਪਲੀਟ ਐਡਰੈਸ ਆ ਗਿਆ, ਵਿਸ਼ਵਕਰਮਾ ਐਗਰੀਕਲਚਰ ਵਰਕਸ, ਸੁਨਾਮ ਰੋਡ, ਪਿੰਡ ਸ਼ੇਰੋਂ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ, ਸਟੇਟ ਆਪਣੀ ਪੰਜਾਬ ਆ ਗਈ। ਤੇ ਆਪਣਾ ਕੰਟੈਕਟ ਨੰਬਰ ਇੱਕ ਵਾਰ ਫਿਰ ਤੋਂ ਆ ਗਿਆ ਜੀ, 9464629512। ਤੇ ਆਪਣਾ ਨੀਚੇ YouTube channel ਆ ਗਿਆ ਜੀ। ਇਹ ਚੈਨਲ ਤੇ ਜਾ ਕੇ ਤੁਸੀਂ ਜਿਹੜੀਆਂ ਸਾਡੀਆਂ ਪੁਰਾਣੀਆਂ ਅਪਡੇਟ ਨੇਗੀਆਂ ਜਾਂ ਪੁਰਾਣੀਆਂ ਵੀਡੀਓ ਨੇਗੀਆਂ ਜਾਂ ਸਾਡੀਆਂ ਆਉਣ ਵਾਲੀਆਂ ਵੀਡੀਓ ਹੁੰਦੀਆਂ ਨੇ ਜੀ, ਤੁਸੀਂ ਇਹ ਤੇ ਜਾ ਕੇ ਦੇਖ ਸਕਦੇ ਹੋਗੇ। ਪਾਵਰ ਬ੍ਰੇਕ ਨੇ ਇਹਦੇ, ਚਾਰੇ ਬ੍ਰੇਕ ਨੇ, ਮੂਹਰਲੇ ਡਿਸਕ ਹੁੰਦੇ ਨੇ ਤੇ ਪਿਛਲੇ ਡਰਮ ਹੁੰਦੇ ਨੇ। ਤੇ ਇਧਰਲੀ ਸਾਈਡ ਤੋਂ ਵੀ ਤੁਹਾਨੂੰ ਦਿਖਾ ਦਈਏ ਜੀ। ਲਓ ਜੀ। ਨੂੰ ਇਹ ਹੈਂਡਲ ਸਟਾਰਟ ਕਰਕੇ ਦਿਖਾਉਣੇ ਆ। ਜੇਕਰ ਤੁਸੀਂ ਸੈਲਫ ਲਵਾਉਣੀ ਆ ਤਾਂ ਸੈਲਫ ਵੀ ਲੱਗ ਜਾਂਦੀ ਆ, ਨਹੀਂ ਜੀ ਤਾਂ ਇੱਕ ਝਟਕੇ 'ਚ ਹੀ ਸਟਾਰਟ ਹੋ ਜਾਂਦਾ ਹੈਂਡਲ ਨਾਲ। ਲਓ ਜੀ ਦੋਸਤੋ, ਇੱਕ ਝਟਕੇ ਦੇ ਵਿੱਚ ਜਿਹੜਾ ਆਪਾਂ ਤੁਹਾਨੂੰ ਹੈਂਡਲ ਸਟਾਰਟ ਕਰਕੇ ਦਿਖਾਤਾ। ਲਓ ਜੀ, ਚਲਾਈ ਦੇਖੋ ਤੁਸੀਂ ਕਿੰਨੀ ਸ਼ਾਨਦਾਰ ਹੈਗੀ। ਜਿਹੜੇ ਬ੍ਰੇਕ ਨੇ ਉਹ ਵੀ ਇੱਕੋ ਲਗਤ ਐ ਗੱਡਦੇ ਨੇਗੇ।
ਲਓ ਜੀ ਦੋਸਤੋ, ਆਪਾਂ ਤੁਹਾਡੀ ਬਾਈਆਂ ਨਾਲ ਵੀ ਗੱਲ ਕਰਾ ਦਿੰਦੇ ਆ ਵੀ ਬਾਈਆਂ ਨੇ ਆਪਣੇ ਨਾਲ ਜਿਹੜੀ ਡੀਲ ਆ ਉਹ ਕਿਵੇਂ ਕੀਤੀ ਸੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਚਾਲ ਨੇ ਜੀ?
ਬਸ ਠੀਕ ਹੈ ਵੀਰ ਜੀ, ਹੋਰ ਠੀਕ ਹੋ ਜੀ?
ਠੀਕ ਹੈ ਜੀ। ਤੇ ਆਪਣਾ ਐਡਰੈਸ ਦੱਸ ਦਿਓ ਜੀ ਸਭ ਤੋਂ ਪਹਿਲਾਂ ਜੀ।
ਸਾਡਾ ਐਡਰੈਸ ਜੀ ਨਾਭੇ, ਜ਼ਿਲ੍ਹਾ ਪਟਿਆਲਾ ਜੀ।
ਠੀਕ ਹੈ ਜੀ।
ਤਹਿਸੀਲ ਨਾਭਾ ਜੀ।
ਠੀਕ ਹੈ ਜੀ।
ਨਾਭੇ ਦੇ ਲਵੇ ਪਿੰਡ, ਸਾਡਾ ਪਿੰਡ ਹੈ ਢੀਂਗੀ ਜੀ।
ਠੀਕ ਹੈ ਜੀ।
ਹਾਂਜੀ।
ਤੇ ਤੁਸੀਂ ਨੇ ਸਾਡੀ ਇਹ ਕਾਰੋਬਾਰ ਕਿੱਥੋਂ ਦੇਖਿਆ ਸੀਗਾ ਜੀ?
ਅਸੀਂ ਨੇ ਜੀ ਤੁਹਾਡਾ ਕਾਰੋਬਾਰ ਇਹ YouTube ਤੇ ਦੇਖਿਆ ਜੀ ਪਹਿਲੀ ਵਾਰ ਜੀ ਇਹ।
ਠੀਕ ਹੈ ਜੀ।
YouTube ਤੇ ਦੇਖਿਆ ਤੇ ਸਾਨੂੰ ਬਹੁਤ ਵਧੀਆ ਲੱਗਿਆ ਜੀ ਇਹ।
ਠੀਕ ਹੈ ਜੀ।
ਇੱਕ ਦੋ ਵੀਡੀਓ ਤੁਹਾਡੀਆਂ YouTube ਤੇ ਦੇਖੀਆਂ ਤੇ ਉਸ ਤੋਂ ਬਾਅਦ ਚ ਬਾਈ ਜੀ ਉਹਨਾਂ ਨੂੰ ਅਸੀਂ ਫੋਨ ਤੇ ਗੱਲ ਕਰੀ ਇਹਨਾਂ ਨਾਲ ਜੀ।
ਠੀਕ ਹੈ ਜੀ।
ਤੇ ਅਸੀਂ ਫੋਨ ਤੇ ਹੀ ਇਹਨਾਂ ਨਾਲ ਸਾਈ ਬਾਰੇ ਡੀਲਿੰਗ ਵਗੈਰਾ ਕਰੀ ਹੈ ਜੀ ਇਹਨਾਂ ਨਾਲ ਜੀ।
ਜਿਹੋ ਜੀ ਵੀਰੇ ਫੋਨ ਤੇ ਗੱਲਬਾਤ ਹੋਈ ਤੇ ਉਹੇ ਹਿਸਾਬ ਨਾਲ ਤੁਹਾਨੂੰ ਗੱਡੀ ਮਿਲੀ ਹੈ ਨਾ ਜੀ?
ਹਾਂਜੀ ਹਾਂ, ਜਿਵੇਂ ਅਸੀਂ ਇਹਨਾਂ ਨਾਲ ਫੋਨ ਤੇ ਗੱਲ ਕੀਤੀ, ਜੋ ਜੋ ਇਹਨਾਂ ਨੇ ਸਾਨੂੰ ਦੱਸਿਆ ਫੋਨ ਤੇ ਵੀ ਆਹ ਕੁਝ ਮਿਲੂਗਾ, ਉਹ ਜਾਣੀ ਗੱਲ ਦੇ ਪੂਰੇ ਖਰੇ ਉਤਰੇ ਨੇ ਜੀ।
ਠੀਕ ਆ।
ਸਾਨੂੰ ਇੱਕ ਨੰਬਰ ਵਧੀਆ ਨੰਬਰ ਗੱਡੀ ਬਣਾ ਕੇ ਦਿੱਤੀ ਹੈ ਜੀ।
ਠੀਕ ਹੈ ਜੀ।
ਕੋਈ ਇਹਦੇ ਵਿੱਚ ਕੋਈ ਕਿਸੇ ਪਾਸਿਓਂ ਕੋਈ ਘਾਟ ਨਹੀਂ ਹੈਗੀ ਜੀ। ਵਧੀਆ ਛਾਤਰੀ ਲਾ ਕੇ ਦਿੱਤੀ ਹੈ, ਵਧੀਆ ਆਪਣਾ ਰੰਗ ਵਗੈਰਾ ਜੌਂਡੀਅਰ ਦਾ ਰੰਗ ਕਰਕੇ ਦਿੱਤਾ ਸਾਨੂੰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਯਾਨੀ ਸਾਰੇ ਪਾਸਿਓਂ, ਹਰ ਪਾਸਿਓਂ ਬਹੁਤ ਵਧੀਆ ਗੱਡੀ ਸਾਨੂੰ ਲੱਗੀ ਇਹਨਾਂ ਦੀ ਜੀ।
ਠੀਕ ਹੈ ਜੀ। ਤੇ ਇਹ ਤੋਂ ਕੰਮ ਕੀ ਲਵਾਂਗੇ ਆਪਾਂ ਜੀ?
ਇਹਦੋਂ ਕੰਮ ਆਪਣਾ ਆਹੀ ਘਰੇਲੂ ਕੰਮ ਹੈ ਜੀ, ਖੇਤੀਬਾੜੀ ਵਾਲਾ ਜੀ ਬਸ।
ਠੀਕ ਹੈ ਜੀ, ਜਿਵੇਂ ਕੋਈ ਰੇਹ ਦੀ ਬੋਰੀ ਲੈ ਗਿਆ ਨਾ।
ਹਾਂਜੀ ਹਾਂ, ਰੇਹ ਦਾ ਕੰਮ ਹੋਇਆ ਜਾਂ ਖੇਤ ਦਾ ਕੰਮ ਹੋਇਆ ਵੀ ਸਾਨੂੰ ਕਿਸੇ ਪ੍ਰਕਾਰ ਦਾ ਕੋਈ ਟਰੈਕਟਰ ਟਰਾਲੀ ਕੱਢਣ ਦੀ ਕੋਈ ਲੋੜ ਨਹੀਂ ਪੈਣੀ ਸਾਨੂੰ ਫਿਰ ਜੀ।
ਠੀਕ ਹੈ, ਪੱਠੇ ਲਿਆਉਣੇ ਹੋਏ ਜੀ। ਠੀਕ ਹੈ ਜੀ, ਟਰੈਕਟਰ ਟਰਾਲੀ ਦਾ ਇੱਕੋ ਹੀ ਚੀਜ਼ ਆ ਗਈ ਹੁਣ।
ਹਾਂਜੀ ਹਾਂ, ਵੀ ਸਾਨੂੰ ਸਾਰਾ ਕੰਮ ਇੱਕੋ ਹੀ ਕੰਮ ਚੀਜ਼ ਸਾਰੀ ਜਾਊਗੀ ਹੁਣ ਇਹ।
ਠੀਕ ਹੈ ਜੀ। ਲਓ ਜੀ ਦੋਸਤੋ, ਤੁਹਾਡੀ ਬਾਈਆਂ ਨਾਲ ਗੱਲ ਕਰਾ ਦਿੱਤੀ ਹੈਗੀ। ਬਾਈਆਂ ਦੇ ਅਨੁਸਾਰ ਬਾਈਆਂ ਨੇ ਜੀ ਆਪਣੇ ਨਾਲ ਫੋਨ ਤੇ ਆਰਡਰ ਕਰ ਲਿਆ ਸੀਗਾ, ਉਹ ਆਪਣੇ ਲਵੇ ਨਹੀਂ ਆਏ ਹੈਗੇ। ਉਹਨਾਂ ਨੇ ਆਪਣੇ ਨਾਲ ਫੋਨ ਤੇ ਸਾਈ ਕਰਕੇ ਜਿਹੜੀ ਆਪਾਂ ਨੂੰ ਗੱਡੀ ਬਣਾਉਣ ਦਾ ਆਰਡਰ ਉਹਨਾਂ ਨੇ ਪਾਤਾ ਸੀਗਾ। ਬਾਈਆਂ ਦੇ ਇੱਕ ਫੋਨ ਤੇ ਆਪਾਂ ਨੇ ਉਹਨਾਂ ਨੂੰ ਗੱਡੀ ਬਣਾ ਕੇ ਦੇਤੀ ਆ। ਆਪਣੇ ਲਵੇ ਕੋਈ ਫਰਾਡ ਵਾਲਾ ਕੰਮ ਨਹੀਂ ਹੈਗਾ ਵੀ ਪੈਸੇ ਪਵਾ ਲਾਂਗੇ ਤੇ ਕੰਮ ਨਹੀਂ ਕਰਕੇ ਦੇਵਾਂਗੇ। ਆਰਡਰ ਚਾਹੇ ਫੋਨ ਤੇ ਕਰ ਦਿਓ, ਚਾਹੇ ਸਾਡੇ ਕੋਲ ਆ ਕੇ ਕਰ ਦਿਓ, ਗੱਲ ਇੱਕੋ ਹੀ ਆ। ਆਪਾਂ ਤੁਹਾਡਾ ਨਾਲ ਦੀ ਨਾਲ ਕੰਮ ਆ ਜਿਹੜਾ ਉਹ ਸਟਾਰਟ ਕਰ ਦਾਂਗੇ। ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਨੂੰ ਇਹ ਜਿਹੜੀ ਇਹ ਸ਼ਾਨਦਾਰ ਗੱਡੀ ਆ ਜਿਹੜੀ ਆਪਾਂ ਉਹ ਤਿਆਰ ਕਰਕੇ ਦੇ ਦਾਂਗੇ। ਲੰਬਾਈ ਇਹਦੀ ਜਿਹੜੀ ਸਾਰੀ ਆਪਣੀ ਹੈਗੀ ਉਹ 9 ਫੁੱਟ ਹੈਗੀ, ਫੁੱਟ 8 ਫੁੱਟ ਹੈਗੀ ਤੇ ਫੁੱਟ ਦਾ ਆਪਣਾ ਡਾਲਾ ਆ ਜਾਂਦਾ। ਟੋਟਲ ਆਪਣੀ 9 ਫੁੱਟ ਦੀ ਲੰਬਾਈ ਹੋ ਜਾਂਦੀ ਆ, 5 ਫੁੱਟ ਦੀ ਚੌੜਾਈ ਹੋ ਜਾਂਦੀ ਹੈ ਤੇ 2 ਫੁੱਟ ਦੇ ਲਵੇ ਉਚਾਈ ਹੋ ਜਾਂਦੀ ਆ। ਤੇ ਟਾਇਰ ਇਹਦੇ ਵਿੱਚ ਆਪਾਂ ਨੇ ਬਾਈਆਂ ਨੂੰ ਸੈਕਿੰਡ ਪਾ ਕੇ ਦਿੱਤੇ ਨੇ। ਆਪਣੇ ਲਵੇ ਵਧੀਆ ਟਾਇਰ ਪਏ ਨੇ ਜਿਹੜੇ ਆਪਾਂ ਤੁਹਾਨੂੰ ਲਾਟ ਦਿਖਾਇਆ ਸੀ, ਉਹਦੇ ਵਿੱਚੋਂ ਟਾਇਰ ਪਾ ਕੇ ਦਿੱਤੇ ਨੇਗੇ। ਤੇ ਬਾਕੀ ਸਾਰਾ ਸਾਊਂਡ ਸਿਸਟਮ ਹੋ ਗਿਆ ਜਿਹੜਾ ਸਾਰਾ ਇਹਦਾ ਕੰਮ ਉਹ ਜਿਹੜਾ ਆਪਣਾ ਕੰਪਲੀਟ ਆ। ਆਪਾਂ ਇਹਨੂੰ ਹੁਣ ਥੋੜੇ ਜਿਹੇ ਟਾਈਮ 'ਚ ਕਰ ਦਿੰਦੇ ਆ ਰਵਾਨਾ। ਲਓ ਜੀ ਦੋਸਤੋ, ਬਾਈਆਂ ਨੂੰ ਗੱਡੀ ਦੀ ਚਾਬੀ ਹੈ ਜਿਹੜੀ ਉਹ ਫੜਾ ਦਿੱਤੀ ਹੈਗੀ। ਹੁਣ ਇਹਨੇ ਨਾਭੇ ਦੇ ਲਾਗੇ ਪਿੰਡ 'ਚ ਚਲੇ ਜਾਣਾ ਗਾ। ਤੇ ਜੇਕਰ ਜੀ ਸਾਡੀ ਗੱਡੀ ਵਧੀਆ ਲੱਗੀ ਹੋਵੇ ਤੁਹਾਨੂੰ, ਸਾਡਾ ਕੀਤਾ ਕੰਮ ਵਧੀਆ ਲੱਗਿਆ ਹੋਵੇ, ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਵੀਡੀਓ ਨੂੰ ਲਾਈਕ ਕਰ ਦੇਣਾ ਤੇ ਸ਼ੇਅਰ ਕਰ ਦੇਣਾ ਜੀ। ਮਿਲਦੇ ਆ ਨਵੀਂ ਵੀਡੀਓ ਦੇ ਨਾਲ, ਧੰਨਵਾਦ। ਲਓ ਜੀ ਦੋਸਤੋ, ਗੱਡੀ ਜਾਣ ਲੱਗੀ ਹੈ ਜੀ ਨਾਭੇ ਕੋਲ।
ਦੱਬਿਆ ਕਲੱਚ ਤੇ ਪਾ ਲਿਆ ਪਹਿਲਾ ਗੇਅਰ, ਲੈਤਾ ਮਾਲਕ ਦਾ ਨਾਂ। ਓਕੇ ਜੀ, ਓਕੇ।